ਸੋ ਮਹਾਰਾਜ ਨੂੰ ਕਹਿਣ ਲੱਗਿਆ ਕਿ ਮਹਾਰਾਜ ਸੱਚੇ ਪਾਤਸ਼ਾਹ, ਜੇ ਲੇਖ ਹੀ ਨਹੀਂ ਮਿਟਣਾ ਤਾਂ ਫਿਰ ਮੈਂ ਸਿੱਖੀ ਕਾਹਨੂੰ ਧਾਰਨ ਕਰਨੀ? ਮਹਾਰਾਜ ਕਹਿੰਦੇ ਐਸੀ ਬਾਤ ਨਹੀਂ, ਸਮਰੱਥ ਗੁਰੂ ਲੇਖ ਰੱਖਦਾ ਵੀ ਹੈ ਤੇ ਮਿਟਾ ਵੀ ਦਿੰਦਾ। ਕਹਿਣ ਲੱਗੇ ਦੋ ਗੱਲਾਂ ਕਿਵੇਂ ਹੋ ਸਕਦੀਆਂ ਮਹਾਰਾਜ, ਦੋ ਤਾਂ ਹੁੰਦੀਆਂ ਨਹੀਂ। ਕਹਿੰਦੇ ਰਾਜਨ ਫਿਰ 3 ਦਿਨ ਠਹਿਰ, ਵਾਪਸ ਨਾ ਜਾਈਂ ਹੁਣ ਤੂੰ। ਰਾਤ ਨੂੰ ਜਦ ਸੁੱਤਾ ਸੁਪਨਾ ਆਉਂਦਾ ਹੈ ਬਈ ਰੱਬ ਬੁੱਢਾ ਹੋ ਗਿਆ, ਰਾਜ ਭੋਗ ਕੇ ਚਲਾਣਾ ਕਰ ਗਿਆ ਤੇ ਉੱਥੋਂ ਜਾ ਕੇ ਇੱਕ ਚੰਡਾਲ ਦੇ ਘਰ ਜਨਮ ਲੈ ਲਿਆ। ਉੱਥੇ ਉਹਨੂੰ ਘਲਾਉਂਦੇ ਨੇ, ਹੌਲੀ ਹੌਲੀ ਵੱਡਾ ਹੁੰਦਾ ਗਿਆ ਤੇ ਵੱਡਾ ਹੋਇਆ, ਵਿਆਹ ਕਰਤਾ। ਵਿਆਹ ਤੋਂ ਬਾਅਦ 7-8 ਬੱਚੇ ਹੋ ਗਏ। ਬੜਾ ਪਿਆਰ ਹੈ ਪਰਿਵਾਰ ਦੇ ਅੰਦਰ। ਅਖੀਰ ਬਿਮਾਰ ਹੋ ਕੇ ਮਰ ਗਿਆ। ਉਹ ਬਹੁਤ ਰੋਂਦੀਆਂ ਨੇ, ਘਰ ਵਾਲੀ, ਪਰਿਵਾਰ, ਰਿਸ਼ਤੇਦਾਰ ਰੋਂਦੇ ਨੇ। ਤੇ ਇੱਧਰ ਉਹਨਾਂ ਨੇ ਦਬਾ ਦਿੱਤਾ, ਸਾਰਾ ਕੁਛ ਦੇਖ ਲਿਆ ਵੀ ਇਹ ਇੱਥੇ ਦੱਬਿਆ, ਇਹ ਘਰ 'ਚ ਮੈਂ ਰਿਹਾ, ਇੱਥੇ ਮੈਂ 40 ਸਾਲ ਕੱਢੇ ਨੇ। ਦੂਸਰੇ ਦਿਨ ਮਹਾਰਾਜ ਨੇ ਤੜਕੇ ਹੀ ਸੁਨੇਹਾ ਭੇਜਤਾ ਕਿ ਰਾਜਨ ਸਾਡੇ ਨਾਲ ਚੱਲੋ, ਬਾਹਰ ਜਾਣਾ। ਬਾਹਰ ਚਲੇ ਗਏ ਤੇ ਉਸ ਵੇਲੇ ਰਾਜੇ ਨੇ ਇੱਕ ਹਰਨ ਦੇ ਪਿੱਛੇ ਘੋੜਾ ਲਾ ਲਿਆ। ਬਹੁਤ ਤੇਜ਼ ਹਰਨ ਨੱਠਿਆ ਤੇ ਇਹ ਵੀ ਪਿੱਛੇ ਨੱਠਿਆ। ਜਾ ਕੇ ਇਹਨੇ 10 ਕੋਹ ਦੇ ਉੱਤੇ ਹਰਨ ਮਾਰ ਲਿਆ। ਥੱਕ ਗਿਆ, ਗਰਮੀ ਬਹੁਤ ਹੈ। ਪਾਣੀ ਪੀਣ ਵਾਸਤੇ ਇੱਕ ਸਰੋਵਰ ਦੇ ਕੰਢੇ ਘੋੜਾ ਬੰਨ੍ਹ ਕੇ ਬੈਠ ਗਿਆ। ਹੱਥ ਮੂੰਹ ਧੋਤਾ, ਕੁਰਲਾ ਕਰਿਆ, ਪੰਜ ਇਸ਼ਨਾਨਾਂ ਕਰਕੇ ਕੱਪੜਾ ਵਿਛਾ ਲਿਆ ਵੀ ਮੈਂ ਕੁਛ ਆਰਾਮ ਕਰਾਂਗਾ, ਧੁੱਪ ਢਲ ਜਾਏਗੀ, ਫਿਰ ਮੈਂ ਵਾਪਸ ਜਾਵਾਂਗਾ, ਇੰਨੇ ਨੂੰ ਮੈਨੂੰ ਟੋਲਦੇ ਹੋਏ ਮੇਰੀ ਫੌਜ ਵੀ ਆ ਜਾਏਗੀ। ਇੱਧਰਲੇ ਪਾਸੇ ਇੱਕ ਲੜਕਾ ਆ ਗਿਆ, ਉਹਨੇ ਦੇਖ ਲਿਆ, ਪਹਿਲਾਂ ਖੜਾ ਰਿਹਾ, ਇਹਨੇ ਵੀ ਦੇਖ ਲਿਆ ਵੀ ਆਹ ਲੜਕਾ ਤਾਂ ਮੇਰਾ ਹੈ, ਵਿਆਹ ਕੀ ਹੋਣ ਲੱਗ ਗਿਆ। ਉਹ ਲੜਕਾ ਨੱਠ ਕੇ ਘਰ ਗਿਆ, ਜਾ ਕੇ ਕਹਿੰਦਾ ਮਾਂ ਮਾਂ ਰੋ ਨਾ, ਬਾਪੂ ਤਾਂ ਕਹਿੰਦਾ ਰਾਜਿਆਂ ਵਰਗੇ ਕੱਪੜੇ ਪਾਈ ਬੈਠਾ, ਕਲਗੀ ਲਾਈ ਹੋਈ ਹੈ, ਕੋਲ ਕੋਲ ਉਹਦੇ ਘੋੜਾ ਹੈ, ਆਪਾਂ ਨੂੰ ਧੋਖਾ ਦੇ ਕੇ ਚਲਿਆ ਗਿਆ। ਇੱਧਰੋਂ ਇਹ ਭਾਈਚਾਰਾ ਆਪ ਉੱਠ ਕੇ ਆ ਗਈ, ਕਹਿੰਦੀ ਜੇ ਤਾਂ ਸਾਨੂੰ ਰੋਣਾ ਸੀ, ਆਹ ਧੋਖਾ ਕਾਹਨੂੰ ਦਿੱਤਾ ਤਾ, ਸਾਰੀ ਰਾਤ ਅਸੀਂ ਰੋਂਦੇ ਰਹੇ ਤੇ ਹੁਣ ਤੂੰ ਆ ਗਿਆ। ਉਹ ਕਹਿੰਦਾ ਮੇਰੇ ਨੇੜੇ ਨਾ ਲੱਗੋ, ਮੈਂ ਰਾਜਾ ਮੰਡੀ ਸਕੇਤ ਦਾ। ਉਹ ਕਹਿੰਦੇ ਤੂੰ ਕਿੱਧਰੋਂ ਰਾਜਾ ਆ ਗਿਆ? ਸਾਰਾ ਹੀ ਭਾਈਚਾਰਾ ਇਕੱਠਾ ਹੋ ਗਿਆ, ਆਲੇ ਦੁਆਲੇ ਖੜੇ ਹੋ ਗਏ। ਉਹ ਬੱਚੇ ਨੱਠ ਕੇ ਆਉਂਦੇ ਨੇ ਪਿਆਰ ਕਰਨ ਵਾਸਤੇ, ਇਹ ਦੂਰੋਂ ਹੀ ਰੋਕ ਦਿੰਦਾ, ਉਹ ਕਮਾਨ ਵਾਲੇ ਰੋਕ ਦਿੰਦਾ ਵੀ ਦੂਰ ਰਹੋ, ਦੂਰ ਰਹੋ, ਮੇਰੇ ਨੂੰ ਛੂਹੋ ਨਾ। ਜਾਤ ਪਾਤ ਬਹੁਤ ਹੁੰਦੀ ਸੀ। ਬੜੀ ਦੇਰ ਤੱਕ ਇਹ ਮਜਮਾ ਲੱਗਿਆ ਰਿਹਾ। ਅਖੀਰ ਗੁਰੂ ਮਹਾਰਾਜ ਆ ਗਏ। ਰਾਜੇ ਨੂੰ ਬੜਾ ਪਰੇਸ਼ਾਨ ਦੇਖਿਆ। ਮਹਾਰਾਜ ਕਹਿੰਦਾ ਮੇਰੇ ਸਮਝ ਨਹੀਂ ਆ ਰਿਹਾ, ਆਹ ਪਰਿਵਾਰ ਮੇਰਾ ਹੈ, ਘਰ ਵਾਲੀ ਮੇਰੀ ਹੈ, ਮੇਰੇ ਅੰਦਰ ਪਿਆਰ ਵੀ ਆਉਂਦਾ, ਮੈਨੂੰ ਪਤਾ ਵੀ ਇਹ ਚੰਡਾਲ ਨੇ, ਆਹ ਦੋ ਜਨਮ ਕਿਵੇਂ ਇਕੱਠੇ ਹੋ ਗਏ ਮੇਰੇ।
ਮਹਾਰਾਜ ਕਹਿੰਦੇ ਪਹਿਲਾਂ ਤੈਨੂੰ ਛੁਡਾ ਲਈਏ ਫੇਰ ਦੱਸਾਂਗੇ। ਕਹਿੰਦੇ ਕਿਉਂ ਭਾਈ ਤੁਸੀਂ ਰਾਜਾ ਕਿਉਂ ਘੇਰਿਆ? ਕਹਿੰਦੇ ਮਹਾਰਾਜ ਰਾਜਾ ਨਹੀਂ ਹੈ, ਇਹ ਤਾਂ ਇਹ ਬੀਬੀ ਦੇ ਘਰ ਵਾਲਾ ਹੈ। ਕਹਿੰਦੇ ਤੁਸੀਂ ਦੱਬਿਆ ਕਿੱਥੇ ਸੀ? ਕਹਿੰਦੇ ਉੱਥੇ। ਕਹਿੰਦੇ ਤੁਸੀਂ ਆਪਣਾ ਮੁਰਦਾ ਪਛਾਣ ਲਓ, ਕਬਰ ਪੱਟੀ ਵਿੱਚ ਪਿਆ। ਸਾਰਿਆਂ ਨੇ ਮਹਾਰਾਜ ਕੋ ਆ ਕੇ ਨਮਸਕਾਰ ਕਰੀ, ਕਹਿਣ ਲੱਗੇ ਦੇਖੋ ਮਹਾਰਾਜ ਇੱਕੋ ਜਿਹੀ ਸ਼ਕਲ ਹੈ ਦੋਹਾਂ, ਬੜਾ ਭੁਲੇਖਾ ਪਿਆ ਸਾਨੂੰ। ਉਹਦੇ ਬਾਅਦ ਮਹਾਰਾਜ ਜੀ ਲੈ ਕੇ ਰਾਜੇ ਨੂੰ ਤੁਰ ਗਏ। ਰਸਤੇ 'ਚ ਕਹਿਣ ਲੱਗੇ ਰਾਜਨ ਬੜੀ ਪਰੇਸ਼ਾਨੀ ਹੈ ਤੇਰੇ ਮਨ ਵਿੱਚ, ਕੀ ਗੱਲ ਹੈ? ਕਹਿੰਦਾ ਸੱਚੇ ਪਾਤਸ਼ਾਹ ਮੈਂ ਕੀ ਦੱਸਾਂ, ਪਰੇਸ਼ਾਨੀ ਕਾਹਦੀ ਹੈ? ਆਹ ਸਾਰਾ ਕੁਛ ਮੈਨੂੰ ਸੁਪਨੇ 'ਚ ਦਿਸਿਆ ਜਿਹੜਾ ਮੈਂ ਪ੍ਰਤੱਖ ਦੇਖ ਰਿਹਾ। ਮੇਰਾ ਹੀ ਪਰਿਵਾਰ ਹੈ, ਮੈਂ ਹੀ ਮਰਿਆ, ਮੈਨੂੰ ਇਹ ਦੱਬਿਆ, ਮੈਨੂੰ ਇਹ ਦੱਬ ਕੇ ਤੁਸੀਂ ਕੱਢ ਲਿਆ। ਮੈਨੂੰ ਹੁਣ ਪਤਾ ਨਹੀਂ ਲੱਗਦਾ ਵੀ ਇਹ ਗੱਲ ਕੀ ਹੋ ਗਈ, ਮੇਰਾ ਤਾਂ ਦਿਮਾਗ ਚੱਕਰ ਖਾਣ ਲੱਗਿਆ, ਮੈਂ ਰਾਜਾ ਹਾਂ ਕਿ ਮੈਂ ਚੰਡਾਲ ਹਾਂ। ਮਹਾਰਾਜ ਕਹਿੰਦੇ ਰਾਜਨ ਤੈਂ ਤਰਕ ਕਰੀ ਸੀ ਕੱਲ੍ਹ ਵੀ ਲੇਖ ਕਿਵੇਂ ਮਿਟ ਜਾਏਗਾ, ਦੋ ਗੱਲਾਂ ਕਿਵੇਂ ਹੋ ਜਾਣਗੀਆਂ? ਕਹਿੰਦੇ ਦੇਖ ਤੈਂ ਗੁਰੂ ਦੇ ਦਰਸ਼ਨ ਕੀਤੇ, ਸ਼ਰਧਾ ਧਾਰ ਕੇ ਆਇਆ, ਤੇਰੇ ਪੁੰਨ ਫਲ ਇੰਨੇ ਬਣ ਗਏ ਕਿ ਉਸ ਲੇਖ ਨੇ ਮਿਟਣਾ ਹੀ ਸੀ ਤੇ ਉਹਦੇ ਮਿਟਣ ਦਾ ਕਾਰਨ ਗੁਰੂ ਸੀ। ਸੋ ਅਸੀਂ ਤੈਨੂੰ ਸੁਪਨੇ ਦੇ ਵਿੱਚ ਉਹ ਜਨਮ ਪੂਰੇ ਦਾ ਪੂਰਾ ਭੁਗਤਾ ਦਿੱਤਾ ਜਿਹੜਾ ਤੈਂ ਸੱਚਮੁੱਚ ਭੋਗਣਾ ਸੀ। ਸੋ ਇਸ ਤਰ੍ਹਾਂ ਦੇ ਨਾਲ ਜੇ ਗੁਰੂ ਚਾਹੇ ਤਾਂ ਲੇਖ ਮੇਟ ਦਿੰਦਾ, ਧੂੜੀ ਲੇਖ ਮਿਟਾਇਆ, ਚਰਨਾਂ ਦੀ ਧੂੜੀ ਮਸਤਕ ਨੂੰ ਲੱਗ ਜੇ ਲੇਖ ਮਿਟ ਜਾਇਆ ਕਰੇ, ਉਹ ਖੁੰਡਾ ਹੋ ਜਾਂਦਾ ਹੈ। ਤਿੱਖੇ ਜਿਹੜੇ ਮੂੰਹ ਨੇ, ਗੁਰੂ ਨਾਨਕ ਪਾਤਸ਼ਾਹ ਦੇ ਪਾਸ ਦੋ ਬੰਦੇ ਆਇਆ ਕਰਦੇ ਸੀ ਚਮਾਸੇ ਦੇ ਦਿਨ ਸੀ, ਇੱਕ ਖੱਤਰੀ ਸੀ, ਇੱਕ ਦੁਕਾਨਦਾਰ ਸੀ। ਦੁਕਾਨਦਾਰ ਵਿਸ਼ੇ ਵਿਕਾਰਾਂ ਵਾਸਤੇ ਵੇਸ਼ਵਾਵਾਂ ਦੇ ਬਸਤੀ ਵਿੱਚ ਚਲਿਆ ਜਾਇਆ ਕਰੇ, ਇਹ ਗੁਰੂ ਮਹਾਰਾਜ ਕੋਲ ਆ ਗਏ। ਇੱਕ ਦਿਨ ਐਸਾ ਹੋਇਆ, ਕਹਿਣ ਲੱਗੇ ਵੀ ਆਪਾਂ ਇਕੱਠੇ ਮੁੜਿਆ ਕਰੀਏ, ਜੇ ਤੂੰ ਪਹਿਲਾਂ ਆ ਜੇ ਤਾਂ ਤੂੰ ਇਹ ਬੋਹੜ ਦੇ ਦਰਖਤ ਥੱਲੇ ਬਹਿ ਜੀ, ਮੈਂ ਪਹਿਲਾਂ ਆਵਾਂ ਤਾਂ ਮੈਂ ਬਹਿ ਜੂ। ਇਸੇ ਤਰ੍ਹਾਂ ਨਾਲ ਹੋਇਆ, ਉਹ ਪਹਿਲਾਂ ਆ ਗਿਆ, ਪੇਸ਼ਵਾ ਦਾ ਦਰਵਾਜ਼ਾ ਬੰਦ ਸੀ, ਆ ਕੇ ਇੱਕ ਡੱਕਾ ਲੈ ਲਿਆ ਤਿੱਖਾ ਜਿਹਾ, ਧਰਤੀ ਫੋਲਣ ਲੱਗ ਗਿਆ। ਸਾਉਣ ਦਾ ਮਹੀਨਾ, ਮੀਂਹ ਪੈ ਕੇ ਹਟਿਆ ਸੀ। ਉਹ ਇੱਕ ਗਾਗਰ ਨਿਕਲਿਆ ਆਈ ਫੋਲਦੇ ਫੋਲਦੇ, ਇਹਨੇ ਹੌਲੀ ਕੇ ਕੱਢ ਲਈ, ਕੋਲਿਆਂ ਦੀ ਭਰੀ ਹੋਈ। ਉਹ ਮੋਦੀ ਹੈਰਾਨ ਹੋ ਗਿਆ ਵੀ ਕੋਲੇ ਹੀ ਕੋਲੇ ਕਿਸੇ ਨੇ ਦੱਬ ਦਿੱਤੇ, ਹੈਗੀ ਸ਼ਕਲ ਮੋਹਰਾਂ ਦੀ। ਉਧਰਲੇ ਪਾਸੇ ਉਹ ਗੁਰਸਿੱਖ ਆ ਗਿਆ, ਲੰਗ ਮਾਰਦਾ ਤੁਰਿਆ ਆਉਂਦਾ, ਕੰਡਾ ਕਰਾਉਂਦੇ ਦਾ ਸਾਰ ਪਾਰ ਲੰਘਿਆ ਹੋਇਆ ਪੈਰ ਦੇ, ਬਹੁਤ ਦੁੱਖ ਹੋ ਰਿਹਾ। ਬੜੇ ਜ਼ੋਰ ਦੇ ਨਾਲ ਖਿੱਚ ਕੇ ਉਸਨੇ ਕੰਡਾ ਕੱਢਿਆ ਤੇ ਨਾਲ ਮਿਹਣਾ ਦਿੱਤਾ, ਕਹਿੰਦਾ ਲੈ ਸਿੱਖਾ, ਤੂੰ ਰੋਜ਼ ਜਾਂਦਾ ਸਤਸੰਗ ਗੁਰੂ ਦੇ ਦਰਸ਼ਨ ਕਰ, ਮੈਂ ਜਾਂਦਾ ਵਿਕਾਰ ਕਰ, ਆ ਮੈਨੂੰ ਗਾਗਰ ਲੱਭ ਗਈ।
ਆ ਪਲਟ ਕੇ ਦੇਖੀਏ ਕੁਛ ਹੋਣਾ ਹੈ। ਤੇ ਜਦ ਪਲਟੀ ਤਾਂ ਇੱਕ ਮੋਹਰ ਪਈ। ਕਹਿੰਦਾ ਲੈ ਮੈਨੂੰ ਤਾਂ ਲੱਭੀ ਆ ਮੋਹਰ ਤੇ ਤੇਰੇ ਆ ਦੇ ਕੰਡਾ ਕਿਹੋ ਜਿਹਾ ਲੱਗਿਆ, ਤੁਰ ਨਹੀਂ ਆਉਂਦੀ। ਉਹ ਕਹਿੰਦਾ ਵੀ ਪ੍ਰੇਮੀਆਂ ਮੈਂ ਤਾਂ ਨਹੀਂ ਜਾਣਦਾ, ਮੇਰਾ ਗੁਰੂ ਸਮਰੱਥ ਹੈ, ਸਭ ਕੁਝ ਜਾਣਦਾ, ਚੱਲ ਹੁਣੇ ਨਿਰਣਾ ਕਰਾ ਲਈ। ਗੁਰੂ ਨਾਨਕ ਪਾਸ ਪਹੁੰਚ ਜਾਂਦੇ। ਮਹਾਰਾਜਾ ਭਾਣਾ ਵਰਤਿਆ। ਮਹਾਰਾਜ ਕਹਿੰਦੇ ਤੁਹਾਨੂੰ ਪਿਛਲਾ ਜਨਮ ਕਿਸੇ ਨੂੰ ਦਿਸਦਾ ਹੈ? ਕਹਿੰਦੇ ਨਾ ਮਹਾਰਾਜ, ਪਿਛਲਾ ਤਾਂ ਪਿਛਲਾ, ਸਾਨੂੰ ਤਾਂ ਇਹ ਨਹੀਂ ਪਤਾ ਵੀ ਘੜੀ ਪਲ ਨੂੰ ਕੀ ਹੋਣ ਵਾਲਾ, ਅਗਲੇ ਸਾਹ ਵਿੱਚ ਕੀ ਹੋਣ ਵਾਲਾ, ਸਾਨੂੰ ਤਾਂ ਇੰਨਾ ਵੀ ਗਿਆਨ ਨਹੀਂ। ਮਹਾਰਾਜ ਕਹਿੰਦੇ ਪਿਆਰਿਆ, ਅੱਜ ਦੇ ਦਿਨ ਤੂੰ ਐਸਾ ਕ੍ਰਾਈਮ ਕਰਿਆ ਸੀ ਕਿ ਤੈਨੂੰ ਸੂਲੀ ਮਿਲਣੀ ਸੀ, ਹੁਣ ਵੀ ਤਾਂ ਫੜਿਆ ਜਾਣਾ ਸੀ ਤੇ ਤੈਨੂੰ ਬਦੋ ਬਦੀ ਤੈਨੂੰ ਸੂਲੀ ਤੇ ਚਾੜ੍ਹ ਦੇਣਾ ਸੀ। ਸਤਸੰਗ ਚ ਆਇਆ, ਉਹ ਸੂਲੀ ਮਿਟ ਕੇ ਕੇਵਲ ਸੂਲ ਰਹਿ ਗਈ। ਉਹ ਸੂਲ ਚੁਭਣ ਦੇ ਨਾਲ ਤੇਰਾ ਲੇਖ ਵੱਡਾ ਭਾਰਾ ਮਿਟ ਗਿਆ। ਉਹਨੂੰ ਕਹਿਣ ਲੱਗੇ ਤੂੰ ਦਾਨ ਕੀਤਾ ਸੀ ਤੱਤਵੇਤੇ ਮਹਾਂਪੁਰਸ਼ਾਂ ਨੂੰ, ਇੱਕ ਮੋਹਰ ਦਾਨ ਕਰੀ, ਉਹ ਤੈਨੂੰ ਇੱਕ ਗਾਗਰ ਭਰੀ ਹੋਈ ਮੋਹਰਾਂ ਦੀ ਮਿਲਣੀ ਸੀ ਇਸ ਜਨਮ ਦੇ ਅੰਦਰ, ਪਰ ਤੈਂ ਆਪਣੇ ਕਰਮਾਂ ਨੂੰ ਕੋਲੇ ਬਣਾ ਦਿੱਤਾ ਮਾੜੇ ਕਰਮ ਕਰਕੇ, ਇਸ ਕਰਕੇ ਮੂਲ ਬਚਿਆ ਰਿਹਾ ਤੇ ਬਾਕੀ ਸਾਰੇ ਕੋਲੇ ਹੋ। ਸੋ ਇਸ ਤਰ੍ਹਾਂ ਦੇ ਨਾਲ ਰਾਜਾ ਜਿਹੜਾ ਸੀ ਉਸ ਨੇ ਸਿੱਖੀ ਧਾਰਨ ਕਰੀ ਸਾਰੀ ਰਿਆਇਆ ਦੇ ਸਮੇਤ, ਅਹਿਲਕਾਰਾਂ ਫੌਜ ਦੇ ਸਮੇਤ। ਉਹਦੇ ਬਾਅਦ ਬੇਨਤੀ ਕਰੀ ਕਿ ਸੱਚੇ ਪਾਤਸ਼ਾਹ ਭਾਈ ਕਲਿਆਣੇ ਨੂੰ ਮੇਰੇ ਨਾਲ ਭੇਜ ਦਿਓ, ਜਿਵੇਂ ਮੇਰੇ ਉੱਤੇ ਕਿਰਪਾ ਕਰੀਏ ਇਸੇ ਤਰ੍ਹਾਂ ਦੇ ਨਾਲ ਇਸ ਜੂਨ ਵਿੱਚ ਕਿਰਪਾ ਕਰੇ, ਉਹਨਾਂ ਦੇ ਉੱਤੇ ਵੀ ਕਿਰਪਾ ਕਰਕੇ ਉਹਨਾਂ ਨੂੰ ਵੀ ਸਿੱਧੇ ਰਾਹ ਲਾਵੇ। ਸੋ ਗੁਰੂ ਮਹਾਰਾਜ ਕਹਿੰਦੇ ਪਿਆਰਿਓ, ਐਸੇ ਜਿਹੜੇ ਗੁਰਸਿੱਖ ਨੇ ਅਸੀਂ ਉਹਨਾਂ ਦੀ ਧੂੜੀ ਮੰਗਦੇ ਹਾਂ। ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪੇ ਅਵਰਾ ਨਾਮ ਜਪਾਏ। ਧੂੜੀ ਮੰਗਾਓ ਉਹਨਾਂ ਸਿੱਖਾਂ ਦੀ, ਧੂੜੀ ਮੰਗਾਓ ਉਹਨਾਂ ਸਿੱਖਾਂ ਦੀ।